ਜਿਹੜਾ ਨਾਮ ਜਪਦਾ ਹੋਵੇ ਨਾ, ਉਹ ਕਦੇ ਭੁੱਖਾ ਨਹੀਂ ਮਰ ਸਕਦਾ। ਜਿਹਨੇ ਜਿਹਨੇ ਆਪਣੇ ਹਿਰਦੇ 'ਚ ਗੁਰੂ ਨਾਨਕ ਸਾਹਿਬ ਨੂੰ ਵਸਾ ਲਿਆ, ਮੂਲ ਮੰਤਰ ਸਾਹਿਬ ਜਪਣ ਲੱਗ ਪਿਆ, ਉਹ ਕਦੇ ਭੁੱਖਾ ਨਹੀਂ ਮਰਦਾ। ਜਿਹੜੇ ਅਨਪੜ੍ਹ ਨੇ, ਨਹੀਂ ਬਾਣੀ ਪੜ ਸਕਦੇ, ਜੇ ਆਪਾਂ ਮੂਲ ਮੰਤਰ ਸਾਹਿਬ ਵੀ ਸਿੱਖ ਲਿਆ ਨਾ, ਮੂਲ ਮੰਤਰ ਸਾਹਿਬ ਵੀ ਕਰਨ ਲੱਗ ਪਏ, ਤਾਂ ਵੀ ਸਮਝ ਲਓ ਵੀ ਗੁਰੂ ਨਾਨਕ ਸਾਹਿਬ ਦੇ ਨੇੜੇ ਪਹੁੰਚ ਜਾਣਾ। ਮੈਂ ਕਦੇ ਨਹੀਂ ਕਿਤੇ ਦੇਖਿਆ ਵੀ ਕਿਤੇ ਨਾਮ ਜਪਣ ਵਾਲਾ ਕਿਤੇ ਸੁਣਿਆ ਹੋਵੇ ਵੀ ਉਹਨੂੰ ਕਦੇ ਕਮੀ ਮਹਾਰਾਜ ਨੇ ਕੋਈ ਛੱਡੀ ਹੋਵੇ। ਜੇ ਕੋਈ ਨਾਮ ਜਪਦਾ, ਕਮੀ ਨਹੀਂ ਰਹਿੰਦੀ ਕੋਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੇਂਦਰੀ ਭਾਵ ਜਪਜੀ ਸਾਹਿਬ ਹੈ। ਜਪਜੀ ਸਾਹਿਬ ਦਾ ਕੇਂਦਰੀ ਭਾਵ ਮੂਲ ਮੰਤਰ ਹੈ। ਮੂਲ ਮੰਤਰ ਦਾ ਕੇਂਦਰੀ ਭਾਵ ਇੱਕ ਓੰਕਾਰ ਹੈ। ਗੁਰੂ ਨਾਨਕ ਸਾਹਿਬ ਦੀ ਕਿਰਪਾ ਮਿਲ ਜਾਣੀ ਹੈ। ਜੇ ਦੋਸਤੀ ਯਾਰੀ ਪਾਣ ਲੱਗਿਓ, ਵੱਡੇ ਨਾਲ ਹੀ ਪਾ ਲਓ, ਛੋਟੇ ਨਾਲ ਜ਼ਰੂਰੀ ਪਾਉਣੀ? ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜੇ ਆਪਣਾ ਬਣਾਉਣ ਲੱਗੇ ਹੋ, ਕਿਸੇ ਨੂੰ ਹਿਰਦੇ 'ਚ ਵਸਾਉਣ ਲੱਗੇ ਹੋ, ਤਾਂ ਗੁਰੂ ਨਾਨਕ ਸਾਹਿਬ ਨੂੰ ਵਸਾਓ। ਸਾਧ ਸੰਗਤ।